ਪਹਿਲੀ ਗੱਲ ਤਾਂ ਇਹ ਤੀਹਰਾ ਕ੍ਰਾਈਮ ਹੈ, ਤੀਹਰਾ ਜੁਰਮ ਹੈ, ਬਿਨਾਂ ਕਿਸੇ ਪਰਚੇ ਤੋਂ ਕਿਸੇ ਬੰਦੇ ਨੂੰ ਚੱਕਣਾ, ਅਗਵਾ ਕਰਨਾ, ਫੇਰ ਉਹਦੇ ਤੇ ਅਣਮਨੁੱਖੀ ਤਸੀਹੇ ਦੇਣੇ, ਕਰੰਟ ਲਾਉਣੇ, ਇਹ ਦੂਜਾ ਕ੍ਰਾਈਮ ਹੈ। ਉਦੋਂ ਬਾਅਦ ਤਸੀਹਿਆਂ ਦੌਰਾਨ ਮਾਰ ਕੇ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰਨਾ, ਇਹ ਤੀਜਾ ਕ੍ਰਾਈਮ ਹੈ। ਤਿੰਨੇ ਕ੍ਰਾਈਮ ਏਮਜ ਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਉਹਦੇ ਮੁਤਾਬਕ ਸਾਬਤ ਹੋ ਚੁੱਕੇ ਹੈ ਤੇ ਪੂਰੇ ਦੋ ਹਫ਼ਤਿਆਂ ਦੇ ਲਗਭਗ ਸਮਾਂ ਹੋ ਚੁੱਕਿਆ ਪੁਲਿਸ ਨੂੰ ਵੀ ਜਿਹੜੇ ਦੋਸ਼ੀਆਂ ਨੂੰ ਅੰਦਰ ਕਰੋ, ਉਹਨਾਂ ਤੇ ਕਾਰਵਾਈ ਕਰੋ। ਨਾ ਉਹਨਾਂ ਦੇ ਟਿੱਕੇ ਜਾ ਚੁੱਕੇ ਆ ਦੋਸ਼ੀਆਂ ਦੇ, ਪਰ ਪੁਲਿਸ ਦੇਖ ਰਹੀ ਹੈ ਵੀ ਉਹਨਾਂ ਨੂੰ ਬਚਾਇਆ ਕਿਵੇਂ ਜਾਵੇ। ਮੈਂ ਅੱਜ ਆ ਰਿਪੋਰਟ ਪੜ੍ਹੀ ਸੀ, ਉਹਦੇ ਵਿੱਚ ਇੱਕ ਤੱਥ ਹੈ ਆਪਣਾ ਨਰਿੰਦਰਦੀਪ ਸਿੰਘ ਬਾਰੇ ਬਈ ਜਦੋਂ ਇਹ ਭੈਣ ਬੀਬੀ ਨੈਂਸੀ ਨੇ ਵੀ ਦੱਸਿਆ ਵੀ ਜਦੋਂ ਇਹਨਾਂ ਦਾ ਬਰਨਾਲੇ ਸੈਂਟਰ ਹੁੰਦਾ ਸੀ, ਡੀਐਸਪੀ ਬਰਨਾਲਾ ਨੇ ਇਸੇ ਨਰਿੰਦਰਦੀਪ ਸਿੰਘ ਤੋਂ ਬਰਨਾਲੇ ਦੀ ਜੇਲ੍ਹ ਦੇ ਵਿੱਚ ਲੈਕਚਰ ਕਰਵਾਇਆ ਨਸ਼ਿਆਂ ਦੇ ਉੱਤੇ, ਨਸ਼ਿਆਂ ਦੇ ਨੁਕਸਾਨ ਕੀ ਹੈ ਇਹਨਾਂ ਦੇ ਉੱਤੇ ਲੈਕਚਰ ਕਰਵਾਏ ਆ ਇਸ ਨਰਿੰਦਰਦੀਪ ਸਿੰਘ ਤੋਂ। ਸੋ ਜਦੋਂ ਇਹ ਕਹਿੰਦੇ ਆ ਵੀ ਨਸ਼ਿਆਂ ਵਿਰੁੱਧ ਯੁੱਧ ਹੈ, ਉਹ ਡੀਐਸਪੀ, ਉਹ ਪੁਲਿਸ ਵਾਲਿਓ, ਜਿਹੜੇ ਅਧਿਆਪਕ ਤੋਂ ਤੁਸੀਂ ਜੇਲ੍ਹ 'ਚ ਲੈਕਚਰ ਕਰਵਾ ਰਹੇ ਹੋ, ਉਹਦਾ ਸੀਆਈਏ ਸਟਾਫ ਬਠਿੰਡਾ ਦੇ ਪੁਲਿਸੀਆਂ ਨੇ ਕਰੰਟ ਲਾ ਲਾ ਕੇ ਉਹਦਾ ਕਤਲ ਕਰਤਾ। ਤੇ ਜੇ ਸੱਚਮੁੱਚ ਇਹਨਾਂ ਦੀ ਕੋਈ ਹੁੰਦੀ ਇਨਸਾਫ ਵਾਲੀ ਗੱਲ ਵੀ ਸਾਡਾ ਅਧਿਆਪਕ ਮਾਰਿਆ ਜਿਹੜਾ ਸਾਡੇ ਖੱਤ ਕਹੇ ਤੋਂ ਲੈਕਚਰ ਦਿੰਦਾ ਸੀਗਾ ਜੇਲ੍ਹ ਦੇ ਵਿੱਚ, ਜੇ ਸੱਚਮੁੱਚ ਇਹਨਾਂ ਤੇ ਇਨਸਾਫ ਦੀ ਚਿੜਕ ਹੁੰਦੀ ਤਾਂ ਹੁਣ ਨੂੰ ਸਾਰੇ ਦੇ ਸਾਰੇ ਉਹ ਟੰਗੇ ਹੋਣੇ ਚਾਹੀਦੇ ਸੀਗੇ, ਸੀਖਾਂ ਦੇ ਪਿੱਛੇ ਹੋਣੇ ਚਾਹੀਦੇ ਸੀ। ਸੋ ਜੇ ਹੁਣ ਤੱਕ ਵੀ ਨਹੀਂ ਕੀਤਾ, ਸਾਰੀਆਂ ਮੀਡੀਆ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਵਿਰੋਧ ਦੇ ਬਾਵਜੂਦ ਵੀ ਨਹੀਂ ਕੀਤਾ, ਤਾਂ ਸਮਝ ਲਓ ਭਰਾਵੋ ਇਹ ਕਰਨਾ ਨਹੀਂ ਚਾਹੁੰਦੇ। ਮੈਂ ਇੱਕ ਮਿਸਾਲ ਦੂਜੀ ਦੇਊਂਗਾ, ਬਿਲਕੁਲ ਇਹ ਕੇਸ ਨਾਲ ਸੇਮ ਮਿਲਦਾ। ਜਸਪਾਲ ਸਿੰਘ ਫਰੀਦਕੋਟ ਦਾ ਸੰਗਰਾਹੂਰ ਦਾ ਇੱਕ ਨੌਜਵਾਨ, ਮਈ ਆਹੀ ਮਈ ਜੂਨ ਦਾ ਮਹੀਨਾ ਦੋ ਹਜ਼ਾਰ ਉੱਨੀ ਦੇ ਵਿੱਚ ਸੀਆਈਏ ਫਰੀਦਕੋਟ ਨੇ ਚੱਕ ਕੇ ਉਹਨੂੰ ਤਸੀਹੇ ਦੇ ਕੇ ਮਾਰਤਾ। ਉਦੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਇਹ ਖੁਦਕਸ਼ੀ ਬਣਾ ਲਈਏ ਆਪਾਂ, ਫਿਰ ਉਹਨਾਂ ਨੇ ਖੁਦਕਸ਼ੀ ਵੀ ਨਹੀਂ ਬਣਾਈ ਵੀ ਨਹਿਰ 'ਚ ਸਿੱਟ ਦਿਓ। ਨਹਿਰ 'ਚ ਸਿੱਟਦੇ ਜੀ, ਸੀਸੀਟੀਵੀ ਕੈਮਰੇ 'ਚ ਆ ਗਏ ਪੁਲਿਸ ਵਾਲੇ। ਉਦੋਂ ਬਾਅਦ ਉੱਥੇ ਹੁਣ ਨੂੰ ਐਕਸ਼ਨ ਕਮੇਟੀ ਬਣੀ, ਡੀਸੀ ਫਰੀਦਕੋਟ ਦਾ ਸੱਤ ਦਿਨ ਦਫ਼ਤਰ ਬੰਦ ਕਰਕੇ ਰੱਖਿਆ।
ਪਰ ਜਿਹੜਾ ਸਾਡਾ ਉਹ ਨਾਰਾ ਸੀਗਾ, ਜਸਪਾਲ ਦੇ ਕਾਤਲ ਕੁੱਤੇ ਬਚ ਕੇ ਜਾਣ ਨਹੀਂ ਜਾਣੇ ਦੇਣੇ ਸੁੱਕੇ, ਉਹ ਸੁੱਕੇ ਲੰਘ ਗਏ। ਉਹ ਉਹ ਸਾਡਾ ਇੱਕ ਕੌੜਾ ਤਜਰਬਾ, ਇੱਕ ਅੰਦਰੋਂ ਢਾਹ ਲੱਗਣ ਕਰਕੇ, ਅੰਦਰੋਂ ਦੀਆਂ ਕਮਜ਼ੋਰੀਆਂ ਕਰਕੇ, ਦੁਸ਼ਮਣ ਦੀਆਂ ਚਾਲਾਂ ਕਰਕੇ ਉਹ ਕਾਤਲ ਸੁੱਕੇ ਬਚ ਗਏ। ਅਖੀਰ ਤੇ ਹੀ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਅੱਜ ਨਹੀਂ, ਜਦੋਂ ਇੱਥੋਂ ਐਸਐਸਪੀ ਕਾਹਲੋਂ ਹੁੰਦਾ ਸੀਗਾ, ਉੱਨੀ ਸੌ ਇਕਾਨਵੇਂ ਦੇ ਵਿੱਚ ਚੱਕ ਚੱਕ ਕੇ ਨੌਜਵਾਨਾਂ ਨੂੰ ਮਾਰਦਾ ਸੀ, ਉਦੋਂ ਤੋਂ ਬੋਲਦੇ ਆ ਰਹੇ ਆ। ਇੱਥੇ ਇੱਕ ਮੁੰਡਾ ਇਹਨਾਂ ਨੇ ਸੀਆਈਏ ਬਠਿੰਡੇ ਵਾਲਿਆਂ ਨੇ ਮਾਤਾ ਰਾਣੀ ਗਲੀ ਦੇ ਵਿੱਚ ਕੋਈ ਨਾਬਾਲਗ ਬੱਚਾ ਸੀਗਾ, ਉਹਦੇ ਮਤਲਬ ਗੁਰਟਿੰਗਾਂ ਦੇ ਵਿੱਚ ਪੈਟਰੋਲ ਪਾ ਕੇ, ਮਿਰਚਾਂ ਪਾ ਕੇ ਮਾਰਤਾ ਸੀ। ਉਹਦਾ ਵੀ ਕੇਸ ਲੜਿਆ ਸੀ, ਪਰ ਉਹਦੀ ਅਖੀਰ ਤੇ ਕੁਐਸ਼ ਕਰਵਾਤੀ ਇਹਨਾਂ ਨੇ, ਪੁਲਿਸ ਵਾਲਿਆਂ ਨੇ। ਸੋ ਅਖੀਰ ਤੇ ਅਸੀਂ ਅੱਜ ਵੀ ਆਏ। ਅਸੀਂ ਉੱਨੀ ਸੌ ਇਕਾਨਵੇਂ ਤੋਂ ਪੁਲਿਸ ਦੀਆਂ ਜ਼ਬਰ ਦੇ ਵਿਰੁੱਧ, ਪੁਲਿਸ ਦੇ ਝੂਠੇ ਪੁਲਿਸ ਮੁਕਾਬਲਿਆਂ ਵਿਰੁੱਧ, ਵਧੀਕੀਆਂ ਵਿਰੁੱਧ ਲੜਦੇ ਆ ਰਹੇ ਹਾਂ। ਅੱਜ ਵੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਮੇਰੀ ਅਗਵਾਈ ਦੇ ਵਿੱਚ ਢਾਈ ਤਿੰਨ ਸੌ ਦਾ ਬਠਿੰਡੇ ਜ਼ਿਲ੍ਹੇ ਦਾ ਜਥਾ ਸ਼ਾਮਲ ਹੋਇਆ ਹਮਾਇਤ ਦੇ ਤੌਰ ਤੇ। ਅਸੀਂ ਐਕਸ਼ਨ ਕਮੇਟੀ ਦੇ ਵਿੱਚ ਨਹੀਂ, ਐਕਸ਼ਨ ਕਮੇਟੀ ਦਾ ਸੱਦਾ ਪਰਿਵਾਰ ਦਾ ਸੱਦਾ ਸੀ, ਅਸੀਂ ਹਮਾਇਤ ਵਜੋਂ ਸ਼ਾਮਲ ਹੋਏ ਹਾਂ ਤੇ ਵਿਸ਼ਵਾਸ ਦਿਵਾ ਕੇ ਜਾਂਦੇ ਹਾਂ ਵੀ ਜਦੋਂ ਤੱਕ ਕਾਤਲਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ, ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਅਸੀਂ ਆਪਣੀ ਬਾਹਰੋਂ ਹਮਾਇਤ ਅੱਜ ਦੀ ਤਰ੍ਹਾਂ ਜਾਰੀ ਰੱਖਾਂਗੇ। ਮੈਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।